ਬੀਤੀ ਰਾਤ ਬਹੁਤ ਕੁਝ ਨਵਾਂ ਹੋਇਆ। ਬੀਤੀ ਰਾਤ ਬਹੁਤ ਭਾਰੀ ਗੁਜ਼ਰੀ ਹੈ। ਬਹੁਤ ਚਿੰਤਾ ਤੇ ਟੈਨਸ਼ਨ ਪੂਰੀ ਰਾਤ ਬਣੀ ਰਹੀ ਹੈ ਔਰ ਭਾਰਤ ਤੇ ਪਾਕਿਸਤਾਨ ਦਾ ਟਕਰਾਅ ਹੁਣ ਹੋਰ ਅੱਗੇ ਵਧ ਗਿਆ। ਔਰ ਪੰਜਾਬ ਦੇ ਵਿੱਚ ਬੀਤੀ ਰਾਤ ਕੀ ਕੀ ਹੋਇਆ, ਕਿੱਥੇ ਕਿੱਥੇ ਹੋਇਆ, ਉਹਦੀ ਪੁਖਤਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬੇਨਤੀ ਹੈ, ਝੂਠੀਆਂ ਅਫਵਾਹਾਂ ਨਾ ਫੈਲਣ ਦਿਓ। ਬਹੁਤ ਸਾਰੀਆਂ ਗਲਤ ਤੇ ਝੂਠੀਆਂ ਵੀਡੀਓ ਆ ਰਹੀਆਂ ਨੇ, ਉਹਨਾਂ ਦੇ ਤੱਥਾਂ ਦੀ ਪਹਿਲਾਂ ਜਾਂਚ ਕਰਿਆ ਕਰੀਏ, ਫਿਰ ਜਿਹੜੀ ਫੌਜ ਤੇ ਪੁਲਿਸ ਪੁਖਤਾ ਕਰਦੀ ਹੈ ਜਾਣਕਾਰੀ, ਉਹਨੂੰ ਹੀ ਅੱਗੇ ਲੈ ਕੇ ਜਾਈਏ। ਹੁਣ ਪੰਜਾਬ ਦੇ ਵਿੱਚ ਬੀਤੀ ਰਾਤ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਧਮਾਕਿਆਂ ਦੀ ਆਵਾਜ਼ ਸੁਣੀ ਗਈ ਹੈ। ਕੱਲੇ ਪਠਾਨਕੋਟ ਦੇ ਵਿੱਚ ਚਾਲੀ ਦੇ ਕਰੀਬ ਧਮਾਕਿਆਂ ਦੀ ਆਵਾਜ਼ ਜਿਹੜੀ ਉਹ ਸੁਣੀ ਗਈ ਹੈ। ਭਾਵੇਂ ਕਿ ਭਾਰਤ ਦੀ ਏਅਰ ਫੋਰਸ ਨੇ ਜਿੰਨੇ ਵੀ ਧਮਾਕੇ ਪਾਕਿਸਤਾਨ ਵੱਲੋਂ ਆਏ, ਉਹਨੂੰ ਅਸਮਾਨ ਦੇ ਵਿੱਚ ਹੀ ਖਤਮ ਕਰਨ ਦਾ, ਡਿਫਿਊਜ਼ ਕਰਨ ਦਾ ਦਾਅਵਾ ਕੀਤਾ ਹੈ, ਪਰ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਖਾਈ ਫੇਮੇਕੇ ਦੇ ਵਿੱਚ ਇੱਕ ਧਮਾਕਾ ਖੇਜ ਸਮੱਗਰੀ ਇੱਕ ਆਮ ਘਰ ਦੇ ਵਿੱਚ ਆਣ ਡਿੱਗੀ ਹੈ ਔਰ ਉਸ ਘਰ ਦੇ ਤਿੰਨ ਜੀ ਗੰਭੀਰ ਹਾਲਤ ਦੇ ਵਿੱਚ ਨੇ। ਇਸ ਟਾਈਮ ਉਹ ਜ਼ਖਮੀ ਨੇ, ਕਿਉਂਕਿ ਘਰ ਦੇ ਵਿੱਚ ਹੀ ਆ ਕੇ ਧਮਾਕਾ ਖੇਜ ਸਮੱਗਰੀ ਜਿਹੜੀ ਹੈ ਉਹ ਡਿੱਗੀ ਦੱਸੀ ਜਾ ਰਹੀ ਹੈ। ਉਧਰ ਪਿੰਡ ਕੰਗਣੀਵਾਲ ਹੈ ਜਿਹੜਾ, ਉੱਥੇ ਵੀ ਇਸੇ ਤਰ੍ਹਾਂ ਧਮਾਕਾ ਖੇਜ ਸਮੱਗਰੀ ਇੱਕ ਕਾਰ ਦੇ ਉੱਪਰ ਡਿੱਗੀ ਹੈ, ਉੱਥੇ ਵੀ ਨੁਕਸਾਨ ਹੋਇਆ। ਔਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਪੂਰੀ ਰਾਤ ਧਮਾਕਿਆਂ ਦੀ ਆਵਾਜ਼ ਲੋਕਾਂ ਨੂੰ ਸੁਣਦੀ ਰਹੀ, ਕਿਉਂਕਿ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿਹੜਾ ਪਾਕਿਸਤਾਨ ਹੈ ਉਹ ਡਰੋਨ ਹਮਲੇ ਕਰ ਰਿਹਾ ਹੈ, ਡਰੋਨ ਜਿਹੜੇ ਨੇ ਉਹਨਾਂ ਦੇ ਰਾਹੀਂ ਅਟੈਕ ਕੀਤਾ ਜਾ ਰਿਹਾ। ਇਹ ਕੋਈ ਉਹ ਡਰੋਨ ਨਹੀਂ ਗੇ ਜਿਹੜੇ ਵਿਆਹਾਂ ਦੇ ਵਿੱਚ ਕੈਮਰਾ ਉਡਾਉਣ ਵਾਲੇ ਹੁੰਦੇ ਨੇ। ਇਹ ਬਹੁਤ ਵੱਡੇ ਭਾਰੀ ਡਰੋਨ ਹੁੰਦੇ ਨੇ, ਜਿਨ੍ਹਾਂ ਨੂੰ ਬਹੁਤ ਤਾਕਤਵਰ ਪੱਖੇ ਲੱਗੇ ਹੁੰਦੇ ਨੇ। ਇਹਨਾਂ ਦੇ ਰਾਹੀਂ ਜਿਹੜੇ ਵਿਰੋਧੀ ਨੇ ਉਹ ਪਤਾ ਲਾਉਂਦੇ ਨੇ ਕਿੱਥੇ ਕਿਹੜੀ ਚੀਜ਼ ਹੈ ਤੇ ਉਹਨਾਂ ਦੇ ਨਾਲ ਧਮਾਕਾ ਖੇਜ਼ ਸਮੱਗਰੀ ਵੀ ਹੁੰਦੀ ਹੈ, ਉਹਨਾਂ ਨੂੰ ਡਰੋਨ ਕਿਹਾ ਜਾਂਦਾ ਹੈ। ਹੁਣ ਇਸ ਸਾਰੇ ਹਾਲਾਤ ਦੇ ਵਿੱਚ ਅੱਜ ਜਿਹੜੇ ਭਾਰਤ ਦੇ ਵਿਦੇਸ਼ ਮੰਤਰਾਲੇ ਦੀ ਮੀਟਿੰਗ ਦਸ ਵਜੇ ਹੋਣ ਜਾ ਰਹੀ ਹੈ। ਬੀਤੇ ਕੱਲ ਵੀ ਗ੍ਰਹਿ ਮੰਤਰੀ ਨੇ ਮੀਟਿੰਗ ਅਲੱਗ ਲਈ ਸੀ, ਰੱਖਿਆ ਮੰਤਰੀ ਨੇ ਅਲੱਗ ਲਈ ਸੀ ਔਰ ਭਾਰਤ ਸਰਕਾਰ ਦਾ ਦਾਅਵਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੇ ਵੀ ਰਾਤ ਇੱਕ ਮੀਟਿੰਗ ਜਿਹੜੀ ਆ ਉਹ ਫੇਰ ਲਈ ਹੈ। ਔਰ ਇਸ ਤੋਂ ਅੱਗੇ ਜਿਹੜਾ ਜੀ ਸੱਤ ਹੈ, ਸੱਤ ਦੇਸ਼ਾਂ ਦਾ ਗਰੁੱਪ, ਮਤਲਬ ਗਰੁੱਪ ਸੱਤ, ਉਹਨੇ ਇਹ ਅਪੀਲ ਕੀਤੀ ਹੈ ਦੋਨਾਂ ਦੇਸ਼ਾਂ ਨੂੰ ਕਿ ਲੜਾਈ ਨੂੰ ਹੋਰ ਅੱਗੇ ਨਾ ਵਧਾਓ, ਸ਼ਾਂਤੀ ਰੱਖੋ। ਇਹ ਜੀ ਸੱਤ ਚ ਕਿਹੜੇ ਦੇਸ਼ ਨੇ? ਇਹਨਾਂ ਦੇ ਵਿੱਚ ਕੈਨੇਡਾ ਹੈ, ਫਰਾਂਸ ਹੈ, ਜਰਮਨ ਹੈ, ਜਾਪਾਨ ਹੈ। ਇਹ ਉਹ ਵੱਡੇ ਦੇਸ਼ ਨੇ। ਜੀ ਸੱਤ ਇੱਕ ਇਹਨਾਂ ਨੇ ਆਪਣਾ ਗਰੁੱਪ ਬਣਾਇਆ ਹੋਇਆ, ਜਿਨ੍ਹਾਂ ਨੇ ਅਪੀਲ ਕੀਤੀ ਹੈ ਸ਼ਾਂਤੀ ਦੀ। ਉਧਰ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਵੀ ਇੱਕ ਵਾਰ ਫਿਰ ਦੋਨਾਂ ਦੇਸ਼ਾਂ ਨੂੰ ਨਾ ਲੜਨ ਦਾ ਬਿਆਨ ਦਿੱਤਾ ਤੇ ਲੜਾਈ ਨੂੰ ਅੱਗੇ ਨਾ ਵਧਾਉਣ ਦੀ ਗੱਲ ਆਖੀ ਹੈ। ਭਾਵੇਂ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਅਮਰੀਕਾ ਦੇ ਬਿਆਨਾਂ ਦੇ ਉੱਪਰ ਬਹੁਤ ਸਾਰੇ ਜਿਹੜੇ ਦੇਸ਼ ਨੇ ਉਹ ਸ਼ੰਕਾ ਪ੍ਰਗਟ ਕਰਦੇ ਨੇ, ਕਿਉਂਕਿ ਅਮਰੀਕਾ ਉਹਨਾਂ ਦੇਸ਼ਾਂ 'ਚ ਆਉਂਦਾ ਜਿਹੜਾ ਹਥਿਆਰ ਵੇਚਣ ਵਾਲਾ ਦੇਸ਼ ਹੈ। ਜਿਹੜੇ ਵੀ ਦੇਸ਼, ਚਾਹੇ ਉਹ ਅਮਰੀਕਾ ਹੈ, ਚਾਹੇ ਉਹ ਫਰਾਂਸ ਹੈ, ਚਾਹੇ ਚਾਈਨਾ ਤੇ ਚਾਹੇ ਉਹ ਰੂਸ ਹੈ, ਜਿਹੜੇ ਹਥਿਆਰ ਵੇਚਦੇ ਨੇ, ਹਥਿਆਰਾਂ ਤੋਂ ਪੈਸਾ ਕਮਾਉਂਦੇ ਨੇ, ਹੁਣ ਜੇਕਰ ਸ਼ਾਂਤੀ ਬਣੇਗੀ ਤੇ ਉਹਨਾਂ ਦੇ ਹਥਿਆਰ ਨਹੀਂ ਵਿਕਣੇ। ਇਸ ਕਰਕੇ ਉਹ ਦੇਸ਼ ਸ਼ਾਇਦ ਅੰਦਰੋਂ ਸ਼ਾਂਤੀ ਨਾ ਚਾਹੁੰਦੇ ਹੋਣ। ਇਸ ਤਰ੍ਹਾਂ ਦਾ ਜਿਹੜਾ ਇੱਕ ਪ੍ਰਭਾਵ ਪੂਰੀ ਦੁਨੀਆ ਦੇ ਵਿੱਚ ਹਥਿਆਰ ਵੇਚਣ ਵਾਲੇ ਦੇਸ਼ਾਂ ਦੇ ਖਿਲਾਫ ਹੈ। ਹੁਣ ਪੂਰੇ ਭਾਰਤ ਦੇ ਵਿੱਚ ਜਿਹੜਾ ਜੰਗ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਪਰ ਇੱਥੇ ਇੱਕ ਮੈਂ ਬਹੁਤ ਜ਼ਰੂਰੀ ਗੱਲ ਕਹਿਣੀ ਚਾਹਣਾ, ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਗੋਦੀ ਮੀਡੀਆ ਵੱਲੋਂ, ਉਹ ਬਹੁਤ ਖਤਰਨਾਕ ਹੈ। ਗੋਦੀ ਮੀਡੀਆ ਦਿਨ ਰਾਤ ਝੂਠੀਆਂ ਅਫਵਾਹਾਂ ਫੈਲਾ ਰਿਹਾ। ਗੋਦੀ ਮੀਡੀਆ ਦੀਆਂ ਅਫਵਾਹਾਂ ਦੇ ਉੱਪਰ ਰੱਖਿਆ ਮੰਤਰਾਲੇ ਨੂੰ ਬਕਾਇਦਾ ਲਿਖ ਕੇ ਇੱਕ ਸਟੇਟਮੈਂਟ ਜਾਰੀ ਕਰਨੀ ਪਈ ਹੈ ਕਿ ਸੂਤਰਾਂ ਦੇ ਹਵਾਲੇ ਦੇ ਨਾਂ ਤੇ ਕੋਈ ਖਬਰ ਨਾ ਦਿੱਤੀ ਜਾਵੇ, ਪਹਿਲਾਂ ਫੌਜ ਦੁਆਰਾ ਜਾਂ ਸਰਕਾਰ ਦੁਆਰਾ ਜਿਹੜੀ ਪੁਖਤਾ ਹੋ ਚੁੱਕੀ ਜਾਣਕਾਰੀ ਹੈ ਉਹ ਹੀ ਪੇਸ਼ ਕੀਤੀ ਜਾਵੇ ਤੇ ਫੌਜ ਦੀ ਕਾਰਵਾਈ ਦੀ ਕੋਈ ਲਾਈਵ ਵੀਡੀਓ ਕਵਰੇਜ ਨਾ ਕੀਤੀ ਜਾਵੇ। ਇਹ ਗ੍ਰਹਿ ਮੰਤਰਾਲੇ ਨੇ ਔਰ ਰੱਖਿਆ ਮੰਤਰਾਲੇ ਨੇ ਇਹ ਗੱਲ ਆਖੀ ਹੈ। ਹੁਣ ਗੋਦੀ ਮੀਡੀਆ ਐਡੇ ਵੱਡੇ ਝੂਠ ਫੈਲਾ ਰਿਹਾ। ਗੋਦੀ ਮੀਡੀਆ ਤੇ ਇੱਥੋਂ ਤੱਕ ਇੱਕ ਦਿਨ ਪਹਿਲਾਂ ਇਹ ਇਹ ਖਬਰਾਂ ਦਿਖਾਉਂਦਾ ਰਿਹਾ ਕਿ ਭਾਰਤ ਗੁੱਸਾ ਲਾਹੌਰ ਮੇਂ, ਭਾਰਤ ਕਰਾਚੀ ਤੱਕ ਪਹੁੰਚਾ। ਮਤਲਬ ਇਦਾਂ ਦੀਆਂ ਝੂਠੀਆਂ ਖਬਰਾਂ ਜਿਹੜੀਆਂ ਭਾਰਤੀ ਫੌਜ ਤੇ ਭਾਰਤੀ ਸਰਕਾਰ ਦਾਅਵਾ ਨਹੀਂ ਕਰ ਰਹੀਆਂ, ਉਹ ਝੂਠੇ ਦਾਅਵੇ ਇਹ ਗੋਦੀ ਮੀਡੀਆ ਕਰ ਰਿਹਾ। ਸਟੂਡੀਓ ਰੂਮ ਦੇ ਵਿੱਚ ਖੜ ਕੇ ਬਕਵਾਸ ਮਾਰਨੀ, ਝੂਠ ਮਾਰਨੇ, ਲੋਕਾਂ ਨੂੰ ਡਰਾਉਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਇਸ ਤਰ੍ਹਾਂ ਦੀ ਜਾਣਕਾਰੀ ਗੋਦੀ ਮੀਡੀਆ ਦੇ ਕਈ ਚੈਨਲ ਦੇ ਰਹੇ ਨੇ ਔਰ ਕਈ ਚੈਨਲ ਬਹੁਤ ਵੱਡੇ ਨੇ ਜਿਨ੍ਹਾਂ ਦਾ ਦੇਸ਼ ਵਿਆਪੀ, ਦੁਨੀਆ ਵਿਆਪੀ ਅਸਰ ਹੈ, ਜਿਹਦੇ ਕਾਰਨ ਜਿਹੜੇ ਦੂਸਰੇ ਦੇਸ਼ਾਂ ਦੇ ਵਿੱਚ ਭਾਰਤ ਦੇ ਡਿਪਲੋਮੈਟ ਬੈਠੇ ਨੇ, ਰਾਜਦੂਤ ਬੈਠੇ ਨੇ, ਉਹਨਾਂ ਨੂੰ ਵੀ ਜਵਾਬਦੇਹੀ ਉੱਥੇ ਦੇਣੀ ਪੈਂਦੀ ਹੈ ਕਿ ਕੀ ਭਾਰਤ ਸੱਚਮੁੱਚ ਪਾਕਿਸਤਾਨ 'ਚ ਵੜ ਗਿਆ, ਕੀ ਭਾਰਤ ਸੱਚਮੁੱਚ ਲਾਹੌਰ, ਕਰਾਚੀ, ਇਸਲਾਮਾਬਾਦ ਤੱਕ ਚਲਾ ਗਿਆ, ਜਿਵੇਂ ਕਿ ਗੋਦੀ ਮੀਡੀਆ ਕਹਿ ਰਿਹਾ। ਪਰ ਇਸ ਤਰ੍ਹਾਂ ਦੀ ਗੱਲ ਅਜੇ ਨਹੀਂ ਹੈ। ਸੋ ਇਸ ਮੀਡੀਆ ਚੈਨਲਾਂ ਨੂੰ ਘੱਟ ਦੇਖੋ ਜਾਂ ਨਾ ਦੇਖੋ, ਇਹ ਤੁਹਾਨੂੰ ਡਰਾ ਰਹੇ ਨੇ, ਇਹ ਤੁਹਾਨੂੰ ਪੈਨਿਕ ਕਰ ਰਹੇ ਨੇ। ਉਹ ਮੀਡੀਆ ਦੇਖੋ ਜਿਹੜਾ ਮੀਡੀਆ ਸੱਚੀ ਤੇ ਸਹੀ ਜਾਣਕਾਰੀ ਦਿੰਦਾ ਹੈ, ਵਰਨਾ ਝੂਠਾ ਮੀਡੀਆ ਜਿਹੜਾ ਉਹ ਗਲਤ ਮਾਹੌਲ ਕ੍ਰੀਏਟ ਕਰਦਾ। ਇਸ ਮੀਡੀਆ ਦੇ ਕੁਝ ਕੁ ਚੈਨਲਾਂ ਨੇ ਪਹਿਲਾਂ ਇੰਜ ਵੀ ਕੀਤਾ ਹੋਇਆ ਕਿ ਨਫ਼ਰਤੀ ਭਾਸ਼ਣ, ਨਫ਼ਰਤੀ ਬਹਿਸਾਂ ਕਰਾ ਕਰਾ ਕੇ ਤੇ ਉਹਨਾਂ ਨੇ ਬੜਾ ਕੁਝ ਐਸਾ ਕੀਤਾ ਜੋ ਨਹੀਂ ਸੀ ਹੋਣਾ ਚਾਹੀਦਾ। ਸੋ ਇਸ ਟਾਈਮ ਸਵੇਰ ਤੋਂ ਹੀ ਫਿਰ ਜਿਹੜੇ ਧਮਾਕੇ ਨੇ ਉਹਨਾਂ ਦੀ ਆਵਾਜ਼ ਸੁਣ ਰਹੀ ਹੈ। ਜੰਗ ਦਾ ਮਾਹੌਲ ਪਿੱਛੇ ਹਟਣ ਦੀ ਬਜਾਏ ਅੱਗੇ ਵਧਦਾ ਨਜ਼ਰ ਆ ਰਿਹਾ। ਦੋਨੋਂ ਦੇਸ਼ ਨੇ ਜਿਹੜੇ ਉਹ ਇੱਕ ਦੂਜੇ ਦੇ ਉੱਪਰ ਅੱਗੇ ਹੀ ਅੱਗੇ ਵਧਣ ਦੀ ਜਿਹੜੇ ਦਾਅਵੇ ਨੇ ਉਹ ਕਰ ਰਹੇ ਨੇ। ਜਿਹੜੇ ਪਾਕਿਸਤਾਨ ਦੇ ਇੱਕ ਬਹੁਤ ਵੱਡੇ ਪੁਲਿਸ ਅਫਸਰ ਨੇ, ਉਹਨਾਂ ਨੇ ਇਹ ਦਾਅਵਾ ਕੀਤਾ ਕਿ ਭਾਰਤ ਨੇ ਰਾਤ ਸਾਡੇ ਬਹੁਤ ਸਾਰੇ ਟਿਕਾਣਿਆਂ ਤੇ ਹਮਲੇ ਕੀਤੇ ਨੇ। ਭਾਰਤ ਦਾ ਇਹ ਦਾਅਵਾ, ਜਿਵੇਂ ਕਿ ਕਰਨਲ ਸੋਫੀਆ ਕੁਰੈਸ਼ੀ ਨੇ ਕੱਲ੍ਹ ਕਿਹਾ ਸੀ ਕਿ ਭਾਰਤ ਨੇ ਪਾਕਿਸਤਾਨ ਦੇ ਜਿਹੜੇ ਏਅਰਬੇਸ ਨੇ ਜਾਂ ਫੌਜੀ ਟਿਕਾਣੇ ਨੇ ਉਹਨਾਂ ਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਹੈ ਜਵਾਬੀ ਰੂਪ ਦੇ ਵਿੱਚ, ਪਰ ਅਸੀਂ ਉਹਨਾਂ ਦੇ ਸਿਵਲ ਲੋਕਾਂ ਤੇ ਹਮਲਾ ਨਹੀਂ ਕਰ ਰਹੇ। ਪਰ ਇੱਥੇ ਇੱਕ ਸੱਚ ਇਹ ਵੀ ਹੈ ਕਿ ਦੋਨਾਂ ਜਦੋਂ ਵੀ ਕਿਸੇ ਵੀ ਦੋ ਦੇਸ਼ਾਂ ਦੀ ਜੰਗ ਲੱਗਦੀ ਦੁਨੀਆ 'ਚ, ਤਾਂ ਆਮ ਲੋਕਾਂ ਨੂੰ ਖਮਿਆਜਾ ਭੁਗਤਣਾ ਪੈ ਜਾਂਦਾ ਹੁੰਦਾ। ਸੋ ਅੱਜ ਪਾਕਿਸਤਾਨ ਦਾ ਜਿਹੜਾ ਇੱਕ ਪੁਲਿਸ ਮੁਖੀ ਹੈ ਉਹ ਦਾਅਵਾ ਕਰ ਰਿਹਾ ਔਰ ਉਹਨਾਂ ਨੇ ਲਗਭਗ ਆਪਣੇ ਚਾਰ ਹਵਾਈ ਅੱਡੇ ਨੇ ਜਿਹੜੇ ਉਹ ਬੰਦ ਕਰ ਦਿੱਤੇ ਨੇ। ਭਾਰਤ ਨੇ ਵੀ ਚੌਵੀ ਹਵਾਈ ਅੱਡਿਆਂ ਤੋਂ ਉਡਾਨਾਂ ਰੋਕਣ ਦੇ ਲਈ ਇੱਕ ਵਾਰ ਫੈਸਲਾ ਲਿਆ ਤਾਂ ਕਿ ਕਿਸੇ ਵੀ ਬੇਕਸੂਰ ਯਾਤਰੀ ਨੂੰ ਜਾਂ ਜਹਾਜ਼ ਨੂੰ ਨਿਸ਼ਾਨਾ ਨਾ ਬਣਾਇਆ ਜਾ ਸਕੇ। ਇਸ ਤਰ੍ਹਾਂ ਦੇ ਇਹਤਿਆਤ ਨੇ ਜਿਹੜੇ, ਇਸ ਤਰ੍ਹਾਂ ਦੀਆਂ ਸਾਵਧਾਨੀਆਂ ਇਸ ਟਾਈਮ ਵਰਤਣ ਦੀ ਲੋੜ ਹੈ ਔਰ ਵਰਤੀਆਂ ਜਾ ਰਹੀਆਂ ਨੇ। ਬਾਰਡਰ ਏਰੀਏ ਦੇ ਲੋਕਾਂ ਦੇ ਵਿੱਚ ਸੱਚਮੁੱਚ ਬਹੁਤ ਸਹਿਮ ਹੈ। ਜਿਹੜੇ ਲੋਕ ਬਾਰਡਰ ਏਰੀਏ ਤੋਂ ਦੂਰ ਰਹਿੰਦੇ ਨੇ, ਉਹਨਾਂ ਵਾਸਤੇ ਜੰਗ ਇੱਕ ਆਮ ਚੀਜ਼ ਹੋ ਸਕਦੀ ਹੈ ਜਾਂ ਇੱਕ ਉਸ ਤਰ੍ਹਾਂ ਦੀ ਚੀਜ਼ ਹੋ ਸਕਦੀ ਜਿਵੇਂ ਗੋਦੀ ਮੀਡੀਆ ਪੇਸ਼ ਕਰ ਰਿਹਾ ਹੈ, ਕਿਉਂਕਿ ਗੋਦੀ ਮੀਡੀਆ ਜੰਗ ਨੂੰ ਇੱਕ ਜਸ਼ਨ ਦੇ ਰੂਪ 'ਚ, ਇੱਕ ਇੱਕ ਮੇਲੇ ਵਾਂਗ ਪੇਸ਼ ਕਰ ਰਿਹਾ ਹੈ। ਪਰ ਜਿਹੜੇ ਬਾਰਡਰ ਏਰੀਆ, ਸਰਹੱਦੀ ਏਰੀਏ ਦੇ ਉੱਪਰ ਲੋਕ ਰਹਿੰਦੇ ਨੇ, ਜਿਵੇਂ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਉਹਨਾਂ ਵਾਸਤੇ ਇਹ ਜੰਗ ਦਾ ਮਾਹੌਲ ਇੱਕ ਖੌਫ ਹੈ। ਉਹਨਾਂ ਵਾਸਤੇ ਜੰਗ ਇੱਕ ਬਰਬਾਦੀ ਹੈ, ਜੰਗ ਇੱਕ ਤਬਾਹੀ ਹੈ। ਉਹਨਾਂ ਵਾਸਤੇ ਜੰਗ ਕੋਈ ਸ਼ੁਗਲ ਮੇਲੇ ਦਾ ਨਾਂ ਨਹੀਂ ਹੈਗਾ। ਸੋ ਗੋਦੀ ਮੀਡੀਆ ਜਿਹੜਾ ਆਪਣੇ ਵਾਰ ਰੂਮ ਦੇ ਵਿੱਚ ਬੈਠ ਕੇ, ਸਟੂਡੀਓ ਰੂਮ ਨੂੰ ਹੀ ਉਹ ਵਾਰ ਰੂਮ ਬਣਾ ਲੈਂਦੇ ਨੇ, ਉੱਥੇ ਵੱਡੀ ਸਕਰੀਨ ਲਾ ਕੇ ਕੰਪਿਊਟਰ ਨਾਲ ਬਣਾ ਕੇ ਉੱਥੇ ਤੋਪਾਂ ਤੇ ਟੈਂਕ ਤੇ ਹਵਾਈ ਜਹਾਜ਼ ਚਲਾ ਦਿੰਦੇ ਨੇ। ਉੱਥੇ ਹੀ ਉਹ ਥਾੜ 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 ਗੋਲੀਆਂ ਦੀ ਆਵਾਜ਼ ਭਰ ਦਿੰਦੇ ਨੇ ਤੇ ਉਹ ਉੱਥੇ ਸਟੂਡੀਓ 'ਚ ਲੁਕ ਕੇ ਤੇ ਜੰਗ ਲੜਨ ਦੀ ਗੱਲ ਕਰਦੇ ਨੇ। ਉਹਨਾਂ ਨੂੰ ਚਾਹੀਦਾ ਕਿ ਬਾਰਡਰਾਂ ਦੇ ਉੱਪਰ ਭੇਜਣ ਦੀ ਲੋੜ ਹੈ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਅਸਲੀ ਜੰਗ ਹੁੰਦੀ ਕੀ ਹੈ ਤੇ ਉਹ ਜੰਗ ਦੇ ਨਾਂ ਤੇ ਇੰਨਾ ਜ਼ਿਆਦਾ ਖੁਸ਼ ਕਿਉਂ ਹੋ ਰਹੇ ਨੇ। ਖਬਰਾਂ ਦੇਣੀਆਂ ਚਾਹੀਦੀਆਂ ਨੇ, ਖਬਰਾਂ ਦਿਓ, ਲੋਕਾਂ ਤੱਕ ਸਹੀ ਤੇ ਸਟੀਕ ਜਾਣਕਾਰੀ ਪਹੁੰਚੇ, ਪਰ ਝੂਠ ਫੈਲਾਉਣਾ, ਪੈਨਿਕ ਕ੍ਰੀਏਟ ਕਰਨਾ, ਅਫਵਾਹਾਂ ਫੈਲਾਉਣੀਆਂ, ਫੇਕ ਨਿਊਜ਼ ਦੇਣੀਆਂ, ਇਹ ਬਿਲਕੁਲ ਗਲਤ ਹੈ। ਪਰ ਗੋਦੀ ਮੀਡੀਆ ਇਹਦੇ ਤੋਂ ਬਾਜ ਨਹੀਂ ਆ ਰਿਹਾ, ਨਾ ਹੁਣ ਆ ਰਿਹਾ, ਨਾ ਪਹਿਲਾਂ ਆ ਰਿਹਾ ਸੀ। ਪੰਜਾਬ ਸਰਕਾਰ ਨੇ ਵੀ ਇਸ ਮਾਹੌਲ ਦੇ ਵਿੱਚ ਕੁਝ ਸਖਤ ਫੈਸਲੇ ਲਏ ਨੇ। ਪੰਜਾਬ ਸਰਕਾਰ ਨੇ ਇਹ ਦਾਅਵਾ ਕੀਤਾ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਰੱਖਿਆ ਦੇ ਲਈ ਐਮਰਜੈਂਸੀ ਨੰਬਰ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਨੇ ਔਰ ਅਸੀਂ ਪੂਰਾ ਅਲਰਟ ਤੇ ਆ। ਪੂਰਾ ਜੋ ਪੰਜਾਬ ਸਰਕਾਰ ਹੈ, ਜੋ ਪੰਜਾਬ ਦਾ ਪ੍ਰਸ਼ਾਸਨ ਹੈ, ਉਹ ਪੂਰਾ ਅਲਰਟ ਤੇ ਦੱਸਿਆ ਜਾ ਰਿਹਾ। ਔਰ ਭਗਵੰਤ ਮਾਨ ਹੋਰਾਂ ਨੇ, ਮੁੱਖ ਮੰਤਰੀ ਹੋਰਾਂ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਭਗਵੰਤ ਮਾਨ ਹੋਰਾਂ ਨੇ ਦਾਅਵੇ ਕੀਤੇ ਨੇ ਕਿ ਅਸੀਂ ਐਂਟੀ ਡਰੋਨ ਸਿਸਟਮ ਵੀ ਸੈਂਕੜੇ ਕਰੋੜ ਰੁਪਏ ਦਾ ਖਰੀਦ ਰਹੇ ਹਾਂ, ਜਿਹੜਾ ਕਿ ਅਸੀਂ ਸਰਹੱਦੀ ਇਲਾਕਿਆਂ ਦੇ ਵਿੱਚ ਲਾਵਾਂਗੇ ਤਾਂ ਕਿ ਕੋਈ ਵੀ ਕਿਸੇ ਦੇਸ਼ ਦਾ ਡਰੋਨ ਜਾਂ ਕੋਈ ਇਸ ਤਰ੍ਹਾਂ ਦੀ ਧਮਾਕਾ ਖੇਜ਼ ਸਮੱਗਰੀ ਜਾਂ ਕੋਈ ਡਰੋਨ ਦੇ ਰਾਹੀਂ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਪੰਜਾਬ ਦੇ ਵਿੱਚ ਐਂਟਰ ਨਾ ਕਰ ਸਕੇ। ਹੁਣ ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ, ਕਿਉਂਕਿ ਅਸਲ ਦੇ ਵਿੱਚ ਦੇਸ਼ ਲੋਕਾਂ ਨਾਲ ਹੁੰਦਾ ਤੇ ਲੋਕ ਸਾਰੇ ਤੁਸੀਂ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।